ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅੰਸਰਾਂ ਤੇ ਲੁੱਟ ਖੋਹ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਿੱਖਾਣਾ ਚੇੜਟਾ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਪੁਲਿਸ ਨੇ ਪਿਸਤੌਲ ਦੀ ਨੋਕ ਤੇ ਘਰ ਵਿੱਚ ਵੜ ਕੇ ਲੁੱਟ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ ਕੌਨਸਾ ਸਹੀ ਅਸੀਂ ਕਰ ਰਹੇ ਹਾਂ ਮਕਦਮਾ ਨੰਬਰ 40 ਦੇ ਵਿੱਚ ਜਿਹੜੀ ਹੈਗੀ ਸਾਡੇ 379 ਵੀ ਹੋਈ ਸੀਗੀ ਥਾਣਾ ਛਾਟੇ ਦੇ ਵਿੱਚ 26 2 2024 ਨੂੰ ਰਾਤ 1:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜਿਆਂ ਨੂੰ ਪਛਾਤੇ ਚਾਰ ਅਨਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ ਮਤਲਬ ਕਿ ਸਨੇਚਿੰਗ ਕੀਤੀ ਸੀਗੀ ਇੰਨਾ بڑا ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇੱਕ ਵਾਰਦਤ ਕੀਤੀ ਸੀ ਇਦੇ ਵਿੱਚ ਸਾਡੇ ਐਸਐਚਓ ਸਾਹਿਬ ਜਿਹੜੇ ਹੈਗੇ ਨੇ ਛਾਟ ਦੇ ਕਪਿਲ ਕੌਸ਼ਨ ਇੰਸਪੈਕਟਰ ਸਾਹਿਬ ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਤੇ ਵਾਰ ਦਾ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚੋਂ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹਦੇ ਇਹਦੇ ਵਿੱਚ ਗ੍ਰ ਚੋਰੀ ਕੁਛ ਪਰ ਜਿਹੜਾ ਜਿਹੜੀ ਕਿ ਬਰਾਮ ਤੋਂ ਟੋਟਲ ਸਾਰਾ ਵੀ ਕਵਰ ਕਰ ਲਿਆ ਦੇਖੋ ਇਹਨਾਂ ਦੇ ਵਿੱਚ ਅਜੇ ਦੋ ਮੌਦਾ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ ਜੋ ਪੁਛਕਿਛ ਮੁਤਾਬਕ ਜਿਹੜੇ ਹੈਗੇ ਦੋ ਜਿਹੜੇ ਹੋਰ ਦੋਸ਼ੀ ਹੈਗੇ ਉਹਨਾਂ ਦੇ ਕੋਲ ਹੈਗੇ ਚੋਰੀ ਦਾ ਸਾਰਾ ਬਰਾਮ ਤੋਂ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦੇਆਂ ਕੋਲ ਹੈ ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਇਹ ਦੋਨੇ ਜਿਹੜੇ ਹੈਗੇ ਛਾੜੇ ਦੇ ਛਾੜੇ ਏਰੀਆ ਦੇ ਰਹਿਣ ਵਾਲੇ ਇਹਨਾਂ ਦੇ ਵਿੱਚੋਂ ਇੱਕ ਉਸ ਮੁਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ ਉਹਨੂੰ ਪਤਾ ਸੀਗਾ ਕਿ ਐਨੇ ਕ ਵਜੇ ਜਿਹੜੇ ਅੱਜ ਵਿਆਹ ਤੇ ਜਾਣਾ ਇਹ ਤਿਆਰ ਹੈਗਾ ਤੇ ਇਹਨਾਂ ਦੇ ਕੋਲ 골ਡ ਹੋਏਗਾ ਤਾਂ ਹੋ ਸਕਦਾ ਹਾਂ ਹਾਂਜੀ ਸੀਸੀਟੀਵੀ ਵੀ ਮਿਲੀ ਹੈ ਤੁਹਾਨੂੰ ਉਦੋਂ ਮੌਕੇ ਤੇ ਵੀ ਲਈ ਸੀ ਜੀ ਇਹਨਾਂ ਦੀ ਜਦੋਂ ਕੀਤੀ ਕੀ ਜੀ ਉਦੋਂ ਸੀਸੀਟੀਵੀ ਤੋਂ ਹੀ ਲੈਣਾ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਤੇ ਨਾਲ ਕਾਫੀ ਲੀਡਰਾਂ ਦੀ ਜਿਹੜੀ ਸੋ ਪਲਾਨ ਕਿਵੇਂ ਬਣਾਇਆ ਇਹਨਾਂ ਨੇ ਇੱਕਦਮ ਕੀ ਇਸ ਤਰ੍ਹਾਂ ਕੀ ਕੀਤਾ ਲੋਕ ਦੇਖੋ ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ ਜੇ ਤੁਸੀਂ ਮੌਕਾ ਵੇਖਿਆ ਹੋਏ ਤਾਂ 68 ਤੇ ਬਹੁਤ ਜ਼ਿਆਦਾ ਆਊਟਸਕਿਟਸ ਤੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾ ਕੋਈ ਵਿਆਹ ਸੀਗਾ ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ ਸੋ ਇਹਨਾਂ ਨੇ ਉਸ ਟਾਈਮ ਹੀ ਹੁਣ ਇੱਕ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ 골 ਦੇ オーनामेंट्स ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀਗਾ ਇਹਨਾਂ ਦਾ ਨਵਾਂ ਲਿਆ ਜਣਾ ਉਹ ਵੀ ਸਨੇਚ ਕਰਦੇ ਸਰ ਤਿੰਨ ਮੋਬਾਈਲ ਖੋਏ ਇੱਕ ਮੋਬਾਈਲ ਬਰਾਮਦ ਹੋਇਆ ਬਾਕੀ ਜਿਹੜੇ ਹੈਗੇ ਦੋ ਬੰਦੇ ਹਜੇ ਫੜਨ ਵਾਲੇ ਹੈਗੇ ਨੇ ਤਕਨਾਂ ਸਮਝੋ ਕਿ ਕਾਫੀ ਡੈਸਰ ਸੀ ਗਿਆ ਇਸ ਨੂੰ ਲੈ ਕੇ ਇੱਕ ਘਰ ਦੇ ਅੰਦਰ ਮੜ ਕੇ ਲੁੱਟ ਗੱਲ ਜੀ ਦੇਖੋ ਸ਼ਿਆਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈ ਦਾ ਥੋੜਾ ਜਿਹਾ ਆਪਣੇ ਲੋਅਰ ਮੀਡਲ ਕਾਸਟ ਨੂੰ ਬਿਲੋਂਗ ਕਰਦਾ ਹੈਗਾ ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹੋ ਜਿਹਾ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਹੈ ਔਰ ਇਹ ਮਕਦਮਾ ਜਿਹੜਾ ਚਲੋ ਟ੍ਰੇਸ ਹੋ ਗਿਆ ਇਤਨਾ ਲੋਕਾਂ ਨੂੰ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਚਲ ਬਾਕੀ ਹੋਰ ਵੀ ਮੁੰਡੇ ਉਹਨਾਂ ਤੋਂ ਵੀ ਕੋਈ ਪਰਚੇ ਪੁੱਛੇ ਗਏ ਪਹਿਲੇ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ ਇਹ ਤੇ ਆਲਰੇਡੀ ਪਹਿਲਾਂ ਇੱਕ ਐਂਡੀਵਿਸੇਰ ਦਾ ਪੁੱ ਹੋਰੇ ਰੈਗਰ ਕੰਪਨੀ ਹੁੰਦੀ ਆ ਹੋਰ ਕੋਈ ਵਾਰਦਾਤਾ ਜਿਹੜੀ ਕੀਤੀ ਹੋਣਾ ਨੇ ਦੇਖੋ ਜਿਹੜੇ ਆ ਦੋ ਫੜੇ ਆ ਨਾ ਉਹ ਤਾਂ ਇਹੀ ਅਜੇ ਤੱਕ ਹੈਗਾ ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸਾਂਗੇ